ਮੈਨੂੰ ਮੇਰੇ ਸਾਹਮਣੇ ਕੀ ਮਾਮਲਾ ਕੀ ਹੈ ਜਿਹੜਾ ਜਿ ਨਗਰ ਨਿਗਮ ਨੇ ਮਲਕੀਅਤ ਦੀ ਜਗਾ ਲਈ ਤੇ ਜਗਾ ਕੀ ਦੀ ਹੈ ਤਾਂ ਮਾਮਲਾ ਕੀ ਹੈ ਨਗਰ ਨਿਗਮ ਨਾਲ 2002 ਵਿੱਚ ਆਈ ਹੈ ਇਹ ਮਲਕੀਅਤ 70 ਸਾਲ ਦੀ ਹੈ ਕਟਵਟ 10 10 ਸਾਲ ਮੈਨੂੰ ਹੋ ਗਏ ਨੇ ਲਈ ਨੂੰ ਜੀ ਉਸ ਤੋਂ 30 40 ਸਾਲ ਪਹਿਲਾਂ ਹੋਰ ਪੰਜੇ ਮਾਲਕ ਸੀ ਜੋ ਗ੍ਰੀਕੇਵਲ ਸਿੰਘ ਨੇ ਤੁਹਾਨੂੰ ਦੱਸ ਬੈਠੇ ਇਹ ਹੁਣ ਮੈਂ ਇਹਨਾਂ ਨੂੰ ਜਗਾ ਦਿੱਤੀ ਹੈ ਜੀ ਦੋ ਬੰਦਿਆਂ ਨੂੰ ਤੁਸੀਂ ਵੇਚੀ ਮੈਂ ਵੇਚੀ ਹੈ ਜੀ ਮੇਰੇ ਤੋਂ ਹਰ ਵンス ਪਟਵਾਰੀ 50000 ਰੁਪਏ ਲੱਗ ਗਏ ਜੀ ਇਹ ਕਿਥੋਂ ਦਾ ਐਮਸੀ ਜਰਨੈਲ ਸਿੰਘ ਆ ਉਸ ਹੋ ਗਿਆ ਇਹਦਾ ਪਲਾਟ ਲੈ ਗਿਆ ਜੀ 2 ਲੱਖ ਰੁਪਇਆ ਲੈ ਗਿਆ ਉਹ ਸਾਰੇ ਸਬੂਤ ਸਾਡੇ ਕੋਲ ਪਏ ਨੇ ਜੀ ਕੋਹਣ ਦੁਆਰਾ 5 ਲੱਖ ਦੀ ਫੇਰ ਮੰਗ ਕਰਦੇ ਨੇ ਕੋਣ ਮੰਗ ਕਰੇ ਇਹ ਪਹਾੜ ਪਰਹਰ ਬਸਪਟ ਵਾਲੀ ਕੋਹਣ ਕਹਿੰਦੇ ਨੇ ਸਾਨੂੰ ਪੈਸੇ ਦੋ ਤਹੀ ਘੜਛਾ ਜਦ ਕਿ 5-6 ਘਰ ਗਏ ਨੇ 5-7 ਘਰ ਪਿੱਛੇ ਨੇ ਤੇ ਸੈਂਟਰ ਦੇ ਜੀ ਕਲੀ ਕਾਰਪੋਰੇਸ਼ਨ ਪਾ ਦੇ ਵੀ ਕਾਰਨ ਕੀ ਦੱਸਦੇ ਆ ਮਲਕੀ ਦੀ ਜਗਰ ਕੀ ਉਹਨਾਂ ਦੇ ਨਾਲ ਬੋਲਦੀ ਆ ਉਹਨਾਂ ਨੇ ਕੋਈ ਡਾਕੂਮੈਂਟ ਦਿਖਾਇਆ ਤੁਹਾਨੂੰ ਕਿ ਸਾਡੇ ਕੁਝ ਨਹੀਂ ਦਿਖਾਇਆ ਸਾਨੂੰ ਉਹ ਕਹਿੰਦੇ ਵੀ ਇਹ ਸਾਡਾ ਕਬਿਆ ਅਸੀਂ ਕਰਨਾ ਹੈ ਤਾੜਾ ਜਿੱਥੇ ਯੋਰ ਲੱਗਦਾ ਉੱਥੇ ਲਾਉਂਦੇ ਹਾਂ ਕਮਿਸ਼ਨਰ ਸਾਹਿਬ ਦੇ ਕੋਰਟ ਦੇ ਕੇਸ ਹੈ ਹਾਂਜੀ ਸਾਡਾ ਪੋਰਟ ਚੱਲਦਾ ਜੀ ਸੇ ਹੋਈ ਨਹੀਂ ਸੇ ਹੋ ਗਈ ਹੈ ਕਾਰਪੋਰੇਸ਼ਨ ਵਿੱਚ ਚਲੀ ਗਈ ਹੈ ਜੀ ਠੀਕ ਹੈ ਕੀ ਅਪੀਲ ਕਰਨਾ ਚਾਹੁੰਦੇ ਅਪੀਲ ਕਰਨਾ ਚਾਹੁੰਦੇ ਆਂ ਵੀ ਆਪਣਾ ਕਮਿਸ਼ਨਰ ਸਾਹਮਣੇ ਬੇਨਤੀ ਕੀਤੀ ਸੀ ਪਰ ਸਾਡੀ ਕੋਈ ਗੱਲ ਸੁਣਨ ਤਿਆਰ ਨਹੀਂ ਉਹ ਜੋ ਸਾਡੀ ਮਾਲਕੀ ਹੈਗੀ ਆ ਅਸੀਂ ਬੈਠੇ ਆਂ ਜੇ ਧੱਟਾ ਕਰਨਾ ਸਾਰੇ ਪਿੰਡ ਨਾਲ ਕਰਨਾ ਨਹੀਂ ਸਾਡੇ ਇਕੱਲੇ ਨਾਲ ਟੱਕਰ ਰੱਖਦਾ ਕਿ ਸਾਡੀ ਨਹੀਂ ਕੇਸ ਰੋਟਾ ਜੀ ਹਾਂਜੀ ਵੀਰ ਜੀ ਕੀ ਨਾਮ ਹੈ ਮੇਰਾ ਨਾਮ ਕੇਵਲ ਸਿੰਘ ਹੈ ਜੀ ਕੇਵਲ ਸਿੰਘ ਕੀ ਮਾਮਲਾ ਕੀ ਹੈ ਇਹ ਇਹ ਸਰ ਮਾਮਲਾ ਇਸ ਤਰ੍ਹਾਂ ਹੈ ਵੀ ਇਹ ਜਿਹੜੀ ਜਗ੍ਹਾ ਹੈ ਇਹ ਮੈਂ ਅੱਜ ਤੋਂ 1 ਸਾਲ ਪਹਿਲਾਂ ਖਰੀਦ ਕੀਤੀ ਹੈ ਜੀ ਗੁਰਜੀਤ ਸਿੰਘ ਇੱਕ ਠੇਕੇਦਾਰ ਹੈ ਜੀ ਜਿਹੜਾ ਆਹ ਸਾਹਮਣੇ ਅੱਡੇ ਦੇ ਵਿੱਚ ਰੇਤੇ ਬਜਰੀ ਦਾ ਕੰਮ ਕਰਦਾ ਸੀਗਾ ਮੈਂ ਕੋਈ ਜਗ੍ਹਾ ਖਰੀਦ ਕਰਨੀ ਸੀ ਜੀ ਤੇ ਮੈਨੂੰ ਜਿਹੜਾ ਸਾਬ ਸਿੰਘ ਦਾ ਦولتਪੁਰ ਦਾ ਉਹਨੇ ਇਹ ਜਗ੍ਹਾ ਦੀ ਦੱਸ ਪਾਈ ਕਹਿੰਦਾ ਵੀ ਇਹ ਜਿਹੜੀ ਜਗ੍ਹਾ ਵਿਕਦੀ ਹੈ ਵੀ ਤੁਸੀਂ ਇਹ ਲੈ ਏ ਮੈਂ ਸਰ ਉਹਦੇ ਨਾਲ ਸੰਪਰਕ ਕੀਤਾ ਸਾਡਾ ਬੈਠ ਕੇ ਸਰ ਸੌਦਾ ਹੋ ਗਿਆ ਉਹਨਾਂ ਸਾਡਾ ਸੌਦਾ ਕਰਾਤਾ ਮੈਂ ਖਰੀਦ ਕਰ ਲਈ ਇਹ ਜਿਹੜੀ ਟੋਟਲ ਜਗ੍ਹਾ ਹੈਗੀ ਆ ਇਹ ਹੈਗੀ ਆ 13-1400 ਗੱਜ ਜਗ੍ਹਾ 600 625 ਗੱਜ ਜਗ੍ਹਾ ਸਰ ਮੇਰੇ ਕੋਲੇ ਜੀ ਇਹ 500 15-16 ਗੱਜ ਜਗ੍ਹਾ ਜਿਹੜੀ ਹੈ ਉਹ ਇੱਕ ਰਾਜਕਮਰ ਸਿੰਘ ਲਾ ਜੀ ਨੇ ਉਹਨਾਂ ਦੀ ਇਹ ਨਾਲ ਹੈ ਤੇ 250 ਗੱਜ ਜਗ੍ਹਾ ਇਹਨਾਂ ਦੀ ਹੈ ਤੇ ਸਰ ਇਹ ਜਗ੍ਹਾ ਇਸ ਤਰ੍ਹਾਂ ਐ ਵੀ ਪਿੰਡ ਦਾ ਇੱਕ ਹਰਚੰਦ ਸਿੰਘ ਤੇ ਬਾਵਾ ਸਿੰਘ ਸੀਗੇ ਅਲੀਪੁਰ ਪਿੰਡ ਦੇ ਉਹਨਾਂ ਦੀ ਇਹ ਸਰ ਜੱਦੀ ਮਾਲਕੀ ਸੀਗੀ ਉਹ ਪਿੰਡ ਦੇ ਵਸਨੀਕ ਸੀਗੇ ਇਹ ਪਿੰਡ ਦੀ ਸਰ ਫਿਰਨੀ ਦੇ ਅੰਦਰ ਜਗ੍ਹਾ ਹੈ ਜਿਵੇਂ ਸਾਰਾ ਪਿੰਡ ਬੈਠਾ ਹੈ ਉਦਾਂ ਇਹ ਜਗ੍ਹਾ ਸੀ ਉਸ ਬੰਦਿਆਂ ਨੇ 30 40 ਸਾਲ ਬਾਅਦ ਮਾਲਕੀ ਤੋਂ ਬਾਅਦ ਆਪਣੀ ਜਗ੍ਹਾ ਗਏ ਅਸ਼ੋਕ ਸਿੰਘਲਾ ਨੇ ਇੱਕ ਸਰ ਪਟਿਆਲੇ ਦੇ ਬਾਣੀਏ ਸੀਗੇ ਕੋਈ ਉਹਨਾਂ ਨੂੰ ਸਾਰੇ ਵੇਚ ਦਿੱਤੇ ਉਹਨਾਂ ਨੇ ਸਰ ਇੱਥੇ ਟੋਟਲ ਇਹ ਜਿਹੜੀ ਚਾਰਦਵਾਰੀ ਕੀਤੀ ਸੀਗੀ ਜਾ ਜਿੰਨਾ ਵੀ ਕਮਰੇ ਉਹ ਬਣਵਾਏ ਸੀ ਉਹਨਾਂ ਦੇ ਕਨੈਕਸ਼ਨ ਬਿਜਲੀ ਦੇ ਲੱਗੇ ਆ ਗੇਟ ਲੱਗੇ ਸੀਗੇ ਉਹਨਾਂ ਕੋਲ ਘੱਟੋ ਘੱਟ 20-25 ਸਾਲ ਇਹ ਜਗ੍ਹਾ ਰਹੀ ਉਹਨਾਂ ਦੀ ਡੈਥ ਹੋਣ ਤੋਂ ਬਾਅਦ ਉਹ ਜਿਹੜੀ ਜਗ੍ਹਾ ਸੀ ਅੱਗੇ ਉਹਨਾਂ ਦੇ ਲੜਕੇ ਨੂੰ ਇਹ ਚਲੇਗੀ ਉਹਨਾਂ ਦੇ ਲੜਕੇ ਸੁਮੇਤ ਨੇ ਜਿਹੜੀ ਜਗ੍ਹਾ ਸੀਗੀ ਅੱਗੇ ਸਾਹਿਬ ਸਿੰਘ ਨੇ ਵੇਚਤੀ ਸਾਹਿਬ ਸਿੰਘ ਨੇ ਅੱਗੇ ਸਰ ਤਿੰਨ ਪਾਰਟ ਕਰਕੇ ਇਹ ਜਗ੍ਹਾ ਅੱਗੇ ਵੇਚੀ ਹੈ ਜਦੋਂ ਸਰ ਮੈਂ ਜਗ੍ਹਾ ਖਰੀਦ ਕੀਤੀ ਹੈ ਜਿਹੜੀ ਉਹ ਬੈਕ ਸਾਈਡ ਤੇ ਮੜੀ ਵਾਲੀ ਉਹ ਕੰਧ ਦੀng ਦੇ ਸਾਹਮਣੇ ਉੱਥੇ ਸਰ ਇੱਕ ਪੀਪਲ ਉੱਗਿਆ ਸੀ ਜੜਾਂ ਦੇ ਵਿੱਚ ਉਹ ਸਰ ਕੰਧ ਡਿੱਗ ਪਈ ਸੀਗੀ ਉਹ ਕੰਧ ਦੀ ਮੈਂ ਰਿਪੇਅਰ ਕਰਾ ਰਿਆ ਸੀ ਉਹਨੂੰ ਕਰ ਰਿਆ ਸੀ ਉੱਥੇ ਕਿਸੇ ਸ਼ਰਾਰਤੀ ਹੁੰਦੇ ਨੇ ਸਰ ਪਿੰਡ ਤੋਂ ਕੰਪਲੇਂਟ ਕਰਤੀ ਵੀ ਉੱਥੇ ਕੋਈ ਨਜਾਇਜ਼ ਕਬਦਾ ਕਰ ਰਿਆ ਇੱਥੇ ਸਰ ਕਾਰਪੋਰੇਸ਼ਨ ਦਾ ਇੰਸਪੈਕਟਰ ਗੌਰਵ ਮਿਸਟਰ ਗੌਰਵ ਜੀ ਕੇ ਉਹ ਆ ਗਏ ਉਹਨਾਂ ਨੂੰ ਸਾਰਾ ਕੁਝ ਦੱਸਿਆ ਕਿ ਉਹਨਾਂ ਨੂੰ ਕਾਗਜ਼ ਪੱਤਰ ਦਿਖਾਏ ਉਹ ਚਲੇ ਗਏ ਵਾਪਸ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇਹ ਜਿਹੜੇ ਕਾਗਜ਼ ਪੱਤਰ ਹੈ ਮਨੀਸ਼ਪੁਰੀ ਜੀ ਨੂੰ ਦਿਖਾ ਦਿਓ ਉਹ ਮਨੀਸ਼ਪੁਰੀ ਜੀ ਕੋਲ ਇਹ ਸਾਡੇ ਬਾਬੂ ਜੀ ਖੜੇ ਨੇ ਸ਼ੋਕ ਸਿੰਘ ਦੇ ਮੈਂ ਡਿਊਟੀ ਤੇ ਗਿਆ ਸੀਗਾ ਉਹਨਾਂ ਦਾ ਮੇਲ ਨਹੀਂ ਹੋਇਆ ਉਹ ਦੋਏ ਦਿਨ ਇੱਥੇ ਉਹ ਆਪਣੀ ਪਾਲਟੀ ਲੈ ਕੇ ਹਰਵੰਸ ਪਟਵਾਰੀ ਅਤੇ ਜਿਹੜਾ ਦੂਸਰਾ ਸੀਗਾ ਇੰਸਪੈਕਟਰ ਮਨੀਸ਼ਪਰੀ ਉਹ ਆਗੇ ਇੱਥੇ ਹਰਵੰਸ ਪਟਵਾਰੀ ਦੇ ਨਾਲ ਇਹਦੀ ਜਿਹੜਾ ਸਾਬ ਸਿੰਘ ਹੈ ਪਹਿਲਾ ਮਾਲਕ ਸੀਗਾ ਉਹਦੇ ਨਾਲ ਗੱਲਬਾਤ ਹੋਈ ਤੇ ਇਹਨਾਂ ਦੇ ਆਪਸ ਵਿੱਚ ਕਿਸੇ ਗੱਲ ਤੋਂ ਤੂਂਦਮਾ ਹੈ ਗਈ ਉਹ ਕਿਉਂਕਿ ਉਹ ਜਿਹੜਾ ਹਰਵੰਸ ਪਟਵਾਰੀ ਹੈ ਉਹਨੇ ਨੇ ਤਾਂ ਪੈਸੇ ਲਏ ਸੀਗੇ ਉਸ ਟਾਈਮ 50000 ਰੁਪਿਆ ਪਟਵਾਰੀ ਨੇ ਲਿਆ ਸੀਗਾ ਉਹਨੇ ਕਿਹਾ ਵੀ ਪਟਵਾਰੀ ਸਾਹਿਬ ਤੁਹਾਡੇ ਉਦੋਂ ਤੁਸੀਂ ਪਹਿਲਾਂ ਵੀ ਆਗੇ ਸੀਗੇ ਵੀ ਆਹ ਗੱਲ ਵੀ ਚੰਗਾ ਨਹੀਂ ਲੱਗਦਾ ਵੀ ਪਲਾਟ ਤਾਂ ਉਹੀ ਹੈ ਸਾਰਾ ਕੁਝ ਨਿਬੜਿਆ ਵੈ ਉਦੋਂ ਬਾਅਦ ਜੂਨੇ ਖੰਦਕ ਦੇ ਵਿੱਚ ਕੰਮ ਮੇਰਾ ਬੰਦ ਕਰਵਾਤਾ ਮੈਂ ਕਹਾਂ ਜੀ ਕੋਈ ਗੱਲ ਨਹੀਂ ਮੇਰੇ ਤੁਸੀਂ ਕਾਹੀ ਦੇਖੋ ਤੁਸੀਂ ਬੰਦ ਕਹਿੰਨੇ ਮੈਂ ਕਰਤਾ ਕਾਫੀ ਟਾਈਮ ਇੱਥੇ ਮੇਰਾ ਜਿਹੜਾ ਗੇਟ ਆ ਬੰਦ ਪਿਆ ਰਿਹਾ ਹੁਣ ਉਹਨਾਂ ਨੇ ਆ ਕੇ ਕਰੀਬ 1 ਮਹੀਨਾ ਪਹਿਲਾਂ ਸਾਨੂੰ ਬਿਨਾ ਕੋਈ ਨੋਟਿਸ ਦਿੱਤੇ ਬਿਨਾ ਕੁਝ ਦੱਸੇ ਤੋਂ ਮੇਰੀਆਂ ਦਵਾਰਾਂ ਤੋੜਤੀਆਂ ਮੇਰੇ ਗੇਟ ਚੱਕ ਕੇ ਲੈ ਗਏ ਇਥੋਂ ਲੋਹੇ ਦੇ ਗੇਟ ਬਣੇ ਹੋਏ ਸੀਗੇ ਇੱਕ ਮੈਂ ਸਾਰ ਆਪਣਾ ਜਿੰਦਰਾ ਸੌਰੀ ਕਰਾ ਜਿਹੜਾ ਮੈਂ ਲਚਕਾਣੀ ਤੋਂ ਬਣਾਇਆ ਸੀ ਮੈਂ ਜ਼ਿੰਮੇਵਾਰ ਹਾਂ ਮੈਂ ਆਪਣੀ ਜ਼ਮੀਨ ਕਰਾਈ ਸੀਗੀ ਉਹ ਸਰ ਮੇਰਾ ਅੰਦਰ ਪਿਆ ਸੀਗਾ ਉਹ ਵੀ ਮੇਰਾ ਚੋਰੀ ਕਰਕੇ ਲੈ ਗਏ ਉਹ ਮੈਂ ਐਸਐਸਪੀ ਸਾਹਿਬ ਨੂੰ ਦਰਖਾਸਤ ਉਹਦੀ ਦਿੱਤੀ ਹੋਈ ਹੈ ਇਹ ਕਾਰਵਾਈ ਤੋਂ ਪਹਿਲਾਂ ਤੁਹਾਨੂੰ ਕੋਈ ਨੋਟਿਸ ਵਗੈਰਾ ਮੈਨੂੰ ਸਰ ਕੋਈ ਨੋਟਿਸ ਨਹੀਂ ਦਿੱਤਾ ਜਦ ਕੇ ਮੈਂ ਉਹਨਾਂ ਨੂੰ ਇਹ ਵੀ ਦੱਸਿਆ ਵੀ ਸਰ ਮੈਂ ਕਾਰਪ ਆਪਣੇ ਕੋਰਟ ਦੇ ਵਿੱਚ ਕੇਸ ਪਾਤਾ ਮੇਰੀ ਸਟੇ ਇਸ ਜਗ੍ਹਾ ਤੇ ਹੋ ਚੁੱਕੀ ਹੈ ਉਹ ਸਾਨੂੰ ਇੱਕ ਗੱਲ ਕਹਿੰਦੇ ਜੀ ਸਾਡੇ ਕਾਰਪੋਰੇਸ਼ਨ ਦੀ ਸਟੇ ਨਹੀਂ ਮੈਂ ਕਿਹਾ ਸਰ ਜਿਹੜੀ ਸਟੇ ਹੋਈ ਹੈ ਇਸ ਜਗ੍ਹਾ ਦੀ ਹੈ ਨਾ ਵੀ ਇਸ ਜਗ੍ਹਾ ਵਿੱਚ ਕੋਈ ਇੰਟਰਫੀਰੈਂਸ ਨਾ ਕਰੇ ਇਸ ਜਗ੍ਹਾ ਦੀ ਸਟੇ ਹੈ ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਉਹ ਧੱਕਾ ਕਰ ਰਹੇ ਨੇ ਆਖੇ ਜੀ ਇੱਥੇ ਕੂੜੇ ਦਾ ਡੰਪ ਬਣਾਉਣਾ ਦੇਖੋ ਜੀ ਪਿੰਡ 'ਚ ਕੂੜੇ ਦਾ ਡੰਪ ਬਣੂਗਾ ਸਾਡੀ 70 ਸਾਲ ਦੀ ਮਾਲਕੀ ਹੈ ਪੰਜ ਘਰ ਸਾਹਮਣੇ ਆ ਨਾਲ ਲੱਗਦੇ ਨੇ ਦੋ ਅੱਗੇ ਪਹਿਲਾਂ ਇਹਨਾਂ ਨੂੰ ਵੀ ਢਾ ਦਿਓ ਫਿਰ ਜੇ ਤੁਸੀਂ ਸਾਡੇ ਤੇ ਪਰਸਨਲ ਖੁੰਦਕ ਰੱਖ ਕੇ ਕਰ ਰਹੇ ਹੋ ਫਿਰ ਉਹਨਾਂ ਨੂੰ ਵੀ ਢਾਓ ਠੀਕ ਹੈ ਜੀ ਇਸ ਕਰਕੇ ਧੱਕਾ ਕਰ ਰਹੇ ਨੇ ਮੇਰੀ ਆਪਣੀ ਮਲਕੀਅਤ ਬੋਰਡ ਲਾਗੇ ਜੀ ਧੱਕੇ ਨਾਲ ਮੇਰੀ ਗੈਰ ਹਾਜ਼ਰੀ ਦੇ ਵਿੱਚ ਕੋਈ ਨੋਟਿਸ ਨਹੀਂ ਜਦ ਕਿ ਉਹਨਾਂ ਨੂੰ ਦੱਸਤਾ ਵੀ ਕਾਰਪੋਰੇਸ਼ਨ ਨੂੰ ਨੋਟਿਸ ਗਿਆ ਵਾ ਇੱਥੋਂ ਦੇ ਐਮਸੀ ਨੂੰ ਨੋਟਿਸ ਗਿਆ ਵਾ ਜੀ ਵੀ ਹਾਂ ਤੁਹਾਨੂੰ ਦੱਸੋ ਆਪਣਾ ਕੇ ਆਪਣਾ ਪੱਖ ਪੇਸ਼ ਕਰੋ ਕੋਰਟ ਦੇ ਵਿੱਚ ਸ਼ਰਿਆਮ ਧੱਕਾ ਕਰ ਰਹੇ ਨੇ ਦੋ ਵਾਰੀ ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਲਿਆ ਮੇਅਰ ਸਾਹਿਬ ਨੂੰ ਮੈਂ ਮੈਂ ਜਾ ਕੇ ਜ਼ਹਰੀ ਗੱਲ ਦੱਸੀ ਮੇਅਰ ਸਾਹਿਬ ਨੇ ਵੀ ਇਹੀ ਗੱਲ ਕਹੀ ਸੀ ਸਾਨੂੰ ਸੁਣ ਕੇ ਬੜੇ ਵਿਦਿਆ ਗੱਲ ਸੁਣੇ ਉਹਨਾਂ ਨੇ ਕਹਿੰਦੇ ਵੀ ਕੋਈ ਗੱਲ ਨਹੀਂ ਤੁਸੀਂ ਆਪਣੇ ਸਾਰੇ ਕਾਗਜ਼ ਪੱਤਰ ਉਹ ਉਹਨਾਂ ਦੇ ਜਿਹੜਾ ਸਬੰਧਤ ਸੁਬਡੈਂਟਾਂ ਨੂੰ ਦਿਖਾ ਦਿਓ ਉਹਨੇ ਮਰ ਗਿਆ ਤੁਹਾਡੇ ਤਿੰਨਾਂ ਦੇ ਨਾਮ ਸਾਡੇ ਤਿੰਨਾਂ ਦੇ ਨਾਂ ਤੇ ਬੋਲਦੇ ਧੱਕਾ ਕਰ ਰਹੇ ਆ ਅੱਜ ਵੀ ਆਏ ਸੀਗੇ ਉਹ ਠੇਕੇਦਾਰ ਕੋਈ ਭੇਜਿਆ ਉਹਨਾਂ ਨੂੰ ਅਸੀਂ ਕਾਗਜ਼ ਦਿਖਾਏ ਸਟੇਜ ਦਿਖਾਈ ਉਹ ਮੁੜ ਗਏ ਕਹਿੰਦੇ ਜੀ ਅ ਹਰਵੰਸ ਪਟਵਾਰੀ ਐ ਕਿਸੇ ਬੰਦੇ ਰਾਹੀਂ ਮੈਨੂੰ ਕਹਿ ਰਿਹਾ ਹੈ ਕਹਿੰਦਾ 5 ਲੱਖ ਰੁਪਇਆ ਦਿਓ ਉਹਦੀ ਕੰਪਲੇਂਟ ਅਸੀਂ ਕਰਤੀ ਐ ਵਿਜੀਲੈਂਸ ਨੂੰ ਵੀ ਦਿੰਤੀ ਐ ਜੀ ਐਸਐਸਪੀ ਸਾਹਿਬ ਨੂੰ ਵੀ ਦਿੰਤੀ ਐ ਸਭ ਤੋਂ ਵੱਡੀ ਗੱਲ ਮੈਂ ਇਹ ਕਰਨੀ ਚਾਹੁੰਦਾ ਐ ਵੀ ਜਿਹੜਾ ਮੇਰਾ ਉਹ ਸਮਾਨ ਉਹਨਾਂ ਨੇ ਆ ਤੋੜਤੀ ਦਵਾ ਠੀਕ ਐ ਕਾਰਪੋਰੇਸ਼ਨ ਕਹਿੰਦੀ ਐ ਸਾਡੀ ਐ ਤੋੜਤੀ ਸਰ ਉਹ ਕਿਹੜੇ ਕਾਨੂੰਨ ਤਹਿਤ ਕਿਸ ਹیثیت ਵਿੱਚ ਮੇਰਾ ਸਮਾਨ ਚੁੱਕ ਕੇ ਲੈ ਕੇ ਗਈ ਕਿਹੜੇ ਤਾਰਾ ਦੇ ਤਹਿਤ ਉਹਨਾਂ ਨੇ ਕਬਜ਼ੇ ਚ ਲਿਆ ਉਹ ਸਮਾਨ ਵੀ ਚੋਰੀ ਕਰਦੇ ਚੋਰੀ ਕਰਕੇ ਲੈ ਗਏ ਜੀ ਮੇਰਾ ਕਰਾ ਚੱਕ ਕੇ ਲੈ ਗਏ ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਮੈਂ ਇਹਨਾਂ ਨੂੰ ਕਹਿੰਦਾ ਵੀ ਇਹ ਉਹਨਾਂ ਦੇ ਖਿਲਾਫ ਮੈਂ ਜਿਹੜੀਆਂ ਐਸਐਸਪੀ ਸਾਹਿਬ ਨੂੰ ਤੇ ਅਫਸਰਾਂ ਨੂੰ ਦਿੱਤੀਆਂ ਵੀ ਪਰਚਾ ਦਰਜ ਕਰਾਉਂਗਾ ਇੱਥੇ ਬਿਨਾ ਸਾਨੂੰ ਉਹਦੇ ਤੇ ਨੋਟਿਸ ਦਿੱਤੇ ਬਗੈਰ ਆ ਕੇ ਇੰਟਰਫੇਰੈਂਸ ਨਾ ਕਰਦੇ ਆ ਆਬ ਸਿੰਘ ਮਾਲ ਖੜਾ ਚ ਹਾਂਜੀ ਸਰ ਕੀ ਨਾਮ ਹੈ ਮੇਰਾ ਨਾਮ ਹਰਵੰਤ ਸਿੰਘ ਹੈ ਹਰਵੰਤ ਸਿੰਘ ਜੋ ਕੱਲ੍ਹ ਵਾਲੀ ਕੋਠੇ ਵਿੱਚ ਜਗਮ ਦੇ ਵਿਵਾਦ ਉਹਦੇ ਉੱਪਰ ਥੋੜੇ ਥੋੜੇ ਮੈਨੂੰ ਥੋੜੇ ਉੱਪਰ ਬਲੇਮ ਲਗਾਏ ਜਾ ਰਹੇ ਜੀ ਕੋ ਸਰ ਪਹਿਲੀ ਗੱਲ ਤਾਂ ਮੈਂ ਕੋਈ ਨਗਰ ਨਿਕੰਮਾ ਪਰਵक्ता ਨਹੀਂ ਹੈਗਾ ਜਾਂ ਸੌਕਸਮੈਨ ਨਹੀਂ ਹੈਗਾ ਮੈਂ ਨਗਰ ਦੇ ਵੱਲੋਂ ਕੋਈ ਬਿਆਨ ਨਹੀਂ ਦੇ ਰਿਹਾ ਸਾਡੇ ਅਫਸਰਾਂ ਤੋਂ ਪੁੱਛਿਆ ਜਾਵੇ ਸਾਡੀ ਜ਼ਮੀਨ ਦੇ ਸਟੇਟਸ ਬਾਰੇ ਅਫਸਰਾਂ ਨੂੰ ਸਾਰਿਆਂ ਦੇ ਧਿਆਨ ਚ ਰਹੀ ਗੱਲ ਮੈਂ ਥੋੜੀ ਜਿਹੜੀ ਫੋਨ ਦੇ ਵਿੱਚ ਵੀਡੀਓ ਦੇਖੀ ਜੋ ਮੇਰੇ ਤੇ ਉਹ ਲਿਆਵਾਂ ਰਹੀ ਦੀ ਇੱਕ ਕੋਈ ਸਰਦਾਰ ਕੇਵਲ ਸਿੰਘ ਨੇ ਕੋਈ ਪੁਲਿਸ ਅਫਸਰ ਨੇ ਤੇ ਦੂਸਰੇ ਕੋਈ ਸਾਹਬ ਸਿੰਘ ਆ ਜਾਂ ਪਤਾ ਨਹੀਂ ਨਖਰੇ ਆਪ ਨੂੰ ਕਹਿ ਰਹੇ ਆ ਮੈਂ ਤਾਂ ਜਾਣਦਾ ਨਹੀਂ ਉਹਨੂੰ ਨਾ ਮੈਂ ਕਦੇ ਮਿਲਿਆ ਨਹੀਂ ਇਹ ਜਿਹੜੀ ਜਗ੍ਹਾ ਦੀ ਤੁਸੀਂ ਗੱਲ ਕਰ ਰਹੇ ਹੋ ਜਿਹੜੀ ਮੈਂ ਵੀਡੀਓ 'ਚ ਦੇਖੀਏ ਜਗਾ ਨਗਰਨੇਗਮ ਦੀ ਮਾਲਕੀਅਤ ਨਹੀਂ ਹੈ ਇਹਦੀ ਜਮਾ ਮੰਡੀ 'ਚ ਬੇਰਵਾਦ ਅਰਜ ਹੈ ਪਹਿਲਾ ਇਹ ਜਗਾ ਸੀ ਨਹੀਂ ਪੰਚਾਇਤ ਦੀ ਪੰਚਾਇਤ ਤੋਂ ਜਗਾ ਹੈ ਆਗੀ ਨਗਰਨੇਗਮ ਪਟਿਆਲਾ ਦੀ ਉਹ ਨਗਰਨੇਗਮ ਪਟਿਆਲਾ ਨੇ ਉੱਥੇ ਉਹਨਾਂ ਨੇ ਕੋਈ ਨਿਜਾਇਜ਼ ਕਬਜ਼ਾ ਕਰ ਰਿਹਾ ਸੀ ਉਹਨਾਂ ਨੂੰ ਰੋਕਤਾ ਉਹ ਵਾਰ-ਵਾਰ ਉੱਥੇ ਕਦੇ ਦੁਆਰ ਕਰਦੇ ਨੇ ਕੁਝ ਕੁਝ ਕਿਸੇ ਕਰਦੇ ਨੇ ਫਿਰ ਨਗਰ ਨਿਗਮ ਨੇ ਮਾਂਜੋੜੀ ਸਹਾਉ ਨਹੀਂ ਡਿਊਟੀ ਨਿਸ਼ਾਨ ਲਵਾ ਕੇ ਉੱਥੇ ਕਾਰਵਾਈ ਕੀਤੀ ਸੀ ਤੇ ਉੱਥੇ ਆਪਣੀ ਮਾਲਕੀ ਦਾ ਬੋਰਡ ਲਾਇਆ ਜੀ ਉਹਨਾਂ ਮਤਲਬ ਕੀ ਹੈ ਤੁਹਾਨੂੰ ਮੇਰੀ ਕੀ ਹੈ ਕਿ ਪੈਸੇ ਵਗੈਰਾ ਦੀ ਜਿਹੜੇ ਮੇਰੇ ਤੇ ਪੈਸੇ ਲਿਆ ਰਹੇ ਨੇ ਮੈਂ ਥੋੜੇ ਚੈਨ ਰਹੀ ਆਂ ਆਮ ਲੋਕਾਂ ਨੂੰ ਵੀ ਤੇ ਸਾਡੇ ਅਫਸਰਾਂ ਨੂੰ ਵੀ ਵਿਸ਼ਵਾਸ ਦਿਵਾਣਾ ਵੀ ਹੈ ਜੇ ਕੁਝ ਹੈ ਨਹੀਂ ਪਰ ਜੇ ਉਹ ਲਾਮ ਰਹੇ ਨੇ ਤਾਂ ਮੇਰੀ ਇਨਕੁਆਰੀ ਕੀ ਫੇਸ ਕਰਨ ਨੂੰ ਤਿਆਰ ਆ ਸੱਚ ਦਾ ਸੱਚ ਝੂਠ ਦਾ ਝੂਠ ਹੋਣਾ ਚਾਹੀਦਾ ਹੈ ਕਿਹੜੇ ਬੰਦੇ ਇੱਕ ਲੈਂਡ ਮਾਫੀਆ ਬਣ ਕੇ ਮੁਲਾਜ਼ਮਾਂ ਤੇ ਇਹ ਜੇ ਇਨਜਾਮਾ ਦਾ ਰਹੇ ਤੇ ਸਰਕਾਰੀ ਜ਼ਮੀਨਾਂ ਹੜਾਪ ਰਹੇ ਨੇ ਇਹਨਾਂ ਨੂੰ ਵੀ ਨੱਥ ਪਾਣੀ ਚਾਹੀਦੀ ਆ ਤੁਹਾਡੇ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ 5 ਲੱਖ ਦੇ ਦੋ ਅਸੀਂ ਮੁੜ ਕੇ ਵੀ ਆਏਗਾ ਨਾ ਕੋਈ ਮੇਰੇ ਨੂੰ ਮੈਨੂੰ ਕਦੇ ਕੋਈ ਬੰਦਾ ਉਹਨਾਂ ਦਾ ਪਰਸਨਲ ਨਹੀਂ ਮਿਲਿਆ ਨਾ ਮੈਂ ਕਦੇ ਕਿਸੇ ਨੂੰ ਮੇਰੇ ਨਾਲ ਕੋਈ ਫੋਨ ਤੇ ਗੱਲ ਹੋਈ ਹੈ ਜੋ ਲਜਾਮ ਨੇ ਸਰਾਸਰ ਝੂਠੇ ਨੇ ਤੇ ਮੈਂ ਹਰ ਇੱਕ ਜਗ੍ਹਾ ਤੇ ਬਿਆਨਾਂ ਦਾ ਫੇਸ ਕਰ ਨੂੰ ਤਿਆਰ ਹਾਂ ਇਹਦੀ ਇਨਕੁਆਰੀ ਬਿਲਕੁਲ ਹੋਣੀ ਚਾਹੀਦੀ ਹੈ ਮੈਂ ਖੁਦ ਡਿਮਾਂਡ ਕਰਦਾ ਦੂਹੀ ਦੂਸਰੀ ਗੱਲ ਜਦੋਂ ਅਸੀਂ ਚਾਰ ਬਾਰਾਂ ਨੂੰ ਉੱਥੇ ਗਏ ਪੂਰੀ ਟੀਮ ਦੇ ਨਾਲ ਗਏ ਸੀ ਅਸੀਂ ਉੱਥੇ ਉਹਨਾਂ ਨੂੰ ਕੰਮ ਕਰਨ ਤੋਂ ਰੋਕਿਆ ਮਾਲਕੀ ਦਾ ਬੋਰਡ ਲਾਇਆ ਉਹ ਸਾਡਾ ਬੋਰਡ ਵੀ ਪਟਿਆ ਗਿਆ ਉਸ ਤੋਂ ਬਾਅਦ ਜ਼ਬਰਦਸਤੀ ਉੱਥੇ ਗੇਟ ਵਗੈਰਾ ਲਾਏ ਗਏ ਉਸ ਤੋਂ ਬਾਅਦ ਕੇਵਲ ਸਿੰਘ ਅਤੇ ਕੁਝ ਹੋਰ ਬੰਦੇ ਹਿੰਦੂ ਜੈਂਟਲਮੈਨਸੀ ਉਹਦੇ ਨਾਲ ਆਏ ਮੇਰੇ ਦਫ਼ਤਰ ਆ ਕੇ ਮੈਨੂੰ ਜੱਫੀ ਪਾ ਕੇ ਕਹਿ ਰਹੇ ਕੇਵਲ ਸਿੰਘ ਆਪਾਂ ਦਾ ਪੁਰਾਣਾ ਮਿੱਤਰਾਂ ਮੈਨੂੰ ਇੱਕ ਉਹ ਡੱਬੀ ਕਾਲੇ ਰੰਗ ਦੀ ਡੱਬੀ ਸੀ ਉਹਦੇ ਕੋਲੇ ਕੋਈ 250 ਗ੍ਰਾਮ ਦੀ ਸੀ ਉਹ ਮੇਰੀ ਜੇਬ ਚ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਜਿਹੜੀ ਕਿ ਮੈਂ ਉਹਨੂੰ ਫੋਰਸਲੀ ਇਗਨੋਰ ਕੀਤੀ ਜਿਸ ਦੀ ਗਵਾਹ ਮੇਰੀ ਬ੍ਰਾਂਚ ਹੈ ਉਹ ਮੈਨੂੰ ਇਸ ਤੋਂ ਪਹਿਲਾਂ ਫੀਮ ਦੇ ਕੇਸ 'ਚ ਵੀ ਫਸਾਉਣਾ ਚਾਹੁੰਦਾ ਸੀ ਮੈਂ ਪ੍ਰਸ਼ਾਸਨ ਨੂੰ ਵੀ ਮੰਗ ਕਰਦਾ ਆਪਣੇ ਅਧਿਕਾਰਾਂ ਨੂੰ ਵੀ ਮੰਗ ਕਰਦਾ ਮਨਜੋਗ ਐਸਐਸਪੀ ਸਾਹਿਬ ਨੂੰ ਵੀ ਮੰਗ ਕਰਦਾ ਵੀ ਇਹ ਇੱਥੇ ਪੁਲਿਸ ਅਫਸਰਾਂ ਕੋਲੇ ਐਨੀ ਐਨੀ ਫੀਮ ਕਿੱਥੋਂ ਆ ਰਹੀ ਹੈ ਜਾਓ ਜਾਲੀ ਲੱਗੇ ਐਸੀ ਇਹਦੀ ਵੀ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਤੁਸੀਂ ਦੇਖਿਆ ਸੀ ਜੋ ਫੀਮ ਹਾਂ ਫੀਮ ਕਾਲੇ ਰੰਗ ਦੀ ਸੀ ਮੈਨੂੰ ਪਤਾ ਨਹੀਂ ਵੀ ਫੀਮ ਕੀ ਹੁੰਦੀ ਹੈ ਤੁਸੀਂ ਦੇਖਿਆ ਕਿ 22 ਡੱਬੀ ਸੀ ਕਾਲੇ ਰੰਗ ਦੀ ਕਾਲੇ ਰੰਗ ਦੀ ਡੱਬੀ ਕੋਈ 2200 ਗ੍ਰਾਮ ਦੀ ਬ੍ਰਾਂਚ ਨੇ ਵੀ ਦੇਖੀ ਐ ਮੈਂ ਇਕੱਲੇ ਨਹੀਂ ਕੀ ਦੇਖੀ ਇਹਦੇ ਸੀਸੀ ਕੈਮਰੇ 4-12 ਤੋਂ ਬਾਅਦ ਚੈੱਕ ਕੀਤੇ ਜਾ ਸਕਦੇ ਨੇ ਵੀ ਉਹ ਇੱਥੇ ਸਾਡੀ ਬ੍ਰਾਂਚ ਆਇਆ ਸੀ ਜਾਂ ਨਹੀਂ ਆਇਆ ਉਸ ਤੋਂ ਬਾਅਦ ਵੀ ਉਹ ਥ੍ਰੈਟ ਕਰਦਾ ਇਹ ਸਵੰਦੀ ਮੈਂ ਸਾਡੀਆਂ ਯੂਨੀਅਨਾਂ ਨੂੰ ਜਿਹੜੀ ਆ ਕਿ ਸਾਡੇ ਮੁਲਾਜ਼ਮਾਂ ਦੇ ਹੱਕਾਂ ਲਈ ਲੜਖੀਰ ਦੇ ਕੰਮ ਕਰਦੀਆਂ ਨੇ ਨਾ ਕਰਨਾ ਕੋਈ ਦੋ ਯੂਨੀਅਨ ਕੰਮ ਕਰਦੀਆਂ ਨੇ ਮੈਂ ਦੋਨਾਂ ਨੇ ਧਿਆਨ ਚ ਲਾਤਾ ਦੋਨਾਂ ਯੂਨੀਅਨ ਨੇ ਕਮਿਸ਼ਨਰ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਕਿ ਜੇ ਸਾਡੇ ਕਿਸੇ ਮੁਲਾਜ਼ਮ ਨਾਲ ਧੱਕਾ ਹੋਊਗਾ ਜਾਂ ਸਾਡੀ ਕਿਸੇ ਪ੍ਰਾਪਰਟੀ ਦੇ ਨਗਰ ਨਿਯਮ ਦੇ ਕੋਈ ਕਾਰਵਾਈ ਹੋਊਗੀ ਕੋਈ ਲੈਂਡ ਮਾਫੀਆ ਕਬਜ਼ਾ ਕਰੂਗਾ ਤਾਂ ਦੋਨੇ ਜੁਨੀਅਨ ਇਕੱਠੀਆਂ ਹੋ ਕੇ ਸਾਨੂੰ ਜੇ ਧਰਨਾ ਪ੍ਰਦਰਸ਼ਨ ਕਰਨ ਤੇ ਕਾਸੀ ਕਰਾਂਗੇ ਲੇਕਿਨ ਉਹਨਾਂ ਨੇ ਕਹਿ ਦਿੱਤੀ ਕਿ ਮੈਂ ਬੰਦਿਆਂ ਨੇ ਖਲੀਲੀ ਹੋਈ ਸੀ ਸਾਡੇ ਤਾਂ ਰੈਗੂਲਰ ਕਾਰਡ ਚਾਹੀਦੇ ਨੇ ਜੀ ਮੇਰੇ ਕੋਲ ਤਾਂ ਰੈਨੂਲਰ ਕਾਰਡ ਹੈ ਮੇਰੇ ਕੋਲ ਰੈਨੂਲਰ ਕਾਰਡ ਹੈ ਜੀ ਪਲੀਜ਼ ਜਿਹੜੀ ਮੈਂ ਗੱਲ ਥੋੜੇ ਮੀਡੀਅਮ ਰੇਂਜ ਕਰ ਰਿਹਾ ਜਿਹੜੀ ਉਹ ਮੈਨੂੰ ਡੱਬੀ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ ਉਹ ਕੀ ਸੀ ਫੀਮ ਦੇ ਫਸਾਰਿਆ ਸੀ ਹੁਣ ਮੇਰੇ ਤੇ ਪੈਸਿਆਂ ਦਾ ਇਲਜ਼ਾਮ ਲਾ ਰਿਹਾ ਇਹਦੀ ਵੀ ਬਿਲਕੁਲ ਇਨਕੁਆਰੀ ਹੋਣੀ ਚਾਹੀਦੀ